ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਹੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਬੇਟਾ, ਕੀ ਨਾਮ ਤੁਹਾਡਾ?
ਮਾਨਿਆ ਭਾਟੀਆ।
ਬੇਟਾ, ਜਿਹੜੇ ਭਜਨ ਸਿੱਖੀ ਹੈ, ਕਿੱਥੋਂ ਸਿੱਖੀ ਹੈ?
ਇਹ ਆਪਾਂ ਹੁਣ ਅਸ਼ੋਕ ਸਰ ਕੋਲ ਜਾਂਦੇ ਹਾਂ ਅਤੇ ਅੱਧੇ ਅਸੀਂ ਸਕੂਲ 'ਚ ਸਿੱਖੇ ਸੀ ਅਤੇ ਅੱਧੇ ਸਾਡੇ ਮੰਮਾ ਟੀਵੀ 'ਚ ਲਗਾਏ ਰੱਖਦੇ ਅਤੇ ਫਿਰ ਆਪਾਂ ਉੱਥੋਂ ਸੁਣ ਸੁਣ ਕੇ ਸਿੱਖੇ।
ਕਿਸ ਕਾਰਨ ਜਿਹੜੇ ਅੱਜ ਭਜਨ ਹੈ ਜਿਹੜੇ ਗਾਏ ਜਾ ਰਹੇ ਆ ਤੁਹਾਡੇ ਕੋਲ?
ਇਹ ਜਿਹੜੇ ਸਾਹਿਬਜ਼ਾਦੇ ਦੀ ਸ਼ਹੀਦੀ ਕਾਰਨ ਅਤੇ ਉਹਨਾਂ ਕਰਕੇ ਗਾਏ ਜਾ ਰਹੇ। ਸਾਡੇ ਮੰਮੀ ਪਾਪਾ ਤੋਂ, ਪਰਿਵਾਰ ਤੋਂ ਜਾਣਕਾਰੀ ਮਿਲੀ ਅਤੇ ਥੋੜ੍ਹਾ ਬਹੁਤਾ ਕਿਤਾਬਾਂ 'ਚੋਂ ਪੜ੍ਹਿਆ ਦਾ ਅਤੇ ਥੋੜ੍ਹੇ ਬਹੁਤੇ ਸਕੂਲ 'ਚ ਅਧਿਆਪਕ ਵਗੈਰਾ ਦੱਸਦੇ ਆ, ਉੱਥੋਂ ਜਾਣਕਾਰੀ ਮਿਲੀ।
ਉਹ ਤਾਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਸੀ?
ਹਾਂਜੀ, ਪਰ ਹੈਗੇ ਹਿੰਦੂ ਫੈਮਿਲੀ ਤੋਂ ਬਿਲੋਂਗ ਕਰ, ਲੇਕਿਨ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ।
ਹਾਂਜੀ ਬੇਟਾ ਜੀ, ਤੁਹਾਡਾ ਨਾਮ?
ਤਾਨਿਆ ਭਾਟੀਆ।
ਪੁੱਤਰ ਜੀ, ਤੁਸੀਂ ਅੱਜ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਨੂੰ ਉਹੀ ਆਪਣੇ ਧਰਮਾਂ 'ਤੇ ਡਟੇ ਰਹਿਣਾ ਚਾਹੀਦਾ, ਕਿਸੇ ਹੋਰ ਧਰਮ ਨੂੰ ਨਹੀਂ ਅਪਣਾਉਣਾ ਚਾਹੀਦਾ।
ਤੇ ਤੁਸੀਂ ਸਾਹਿਬਜ਼ਾਦਿਆਂ ਦੀ ਮਤਲਬ ਜੀਵਨ ਬਾਰੇ ਕਿੱਥੋਂ ਜਾਣਕਾਰੀ ਲਈ, ਕਿੱਦਾਂ ਤੁਸੀਂ ਕਿਤਾਬਾਂ 'ਚ ਪੜ੍ਹਿਆ ਜਾਂ ਕਿਸ ਤਰ੍ਹਾਂ ਜੀ?
ਸਾਨੂੰ ਘਰੋਂ ਵੀ ਜ਼ਿਆਦਾ ਜਾਣਕਾਰੀ ਮਿਲੀ ਹੈ, ਕੁਛ ਕਿਤਾਬਾਂ ਤੋਂ ਮਿਲ ਜਾਂਦੀ ਹੈ, ਕੁਛ ਸਕੂਲ ਟੀਚਰ ਦੱਸ ਦਿੰਦੇ ਆ।
ਅਸੀਂ ਬਹੁਤ ਬਹੁਤ।
ਜਾਂਦੇ ਰਹਿੰਦੇ ਹਾਂ।
ਅਸੀਂ ਜਾਂਦੇ ਰਹਿੰਦੇ ਹਾਂ ਗੁਰਦੁਆਰੇ। ਅਸੀਂ ਹੁਣ ਵੀ 2-3 ਦਿਨ ਪਹਿਲੇ ਹੋ ਕੇ ਆਏ। ਸਾਨੂੰ ਉੱਥੇ ਸੇਵਾ ਕਰਨਾ ਵੀ ਚੰਗਾ ਲੱਗਦਾ।
ਭੈਣ ਜੀ, ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਭਾਰਤੀ ਭਾਟੀਆ।
ਭੈਣ ਜੀ, ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇਖਦੇ, ਸਭ ਕੁਝ ਦੇਖਦੇ, ਬੱਚੇ ਧਾਰਮਿਕ ਬੰਨੇ ਕਿਸ ਤਰ੍ਹਾਂ ਲਗਾਏ?
ਬਸ ਇੱਦਾਂ ਹੀ ਥੋੜ੍ਹਾ ਸਾਡੇ ਘਰ ਦਾ ਮਾਹੌਲ ਹੀ ਧਾਰਮਿਕ ਹੈ। ਅਸੀਂ ਸਵੇਰੇ ਸ਼ਾਮ ਸਾਡੇ ਘਰ ਮਤਲਬ ਭਜਨ, ਸ਼ਬਦ ਵਗੈਰਾ ਇਸ ਕੁਛ ਚੱਲਦਾ ਰਹਿੰਦਾ ਵਾ ਅਤੇ ਇਸ ਕਰਕੇ ਫਿਰ ਇਹ ਚੀਜ਼ਾਂ ਘਰੋਂ ਹੀ ਬੱਚਿਆਂ ਨੂੰ ਮਿਲੀਆਂ। ਅਸੀਂ ਇਹੋ ਹੀ ਕਿ ਚਲੋ ਸਭ ਧਰਮਾਂ ਨੂੰ ਸਨਮਾਨ ਦੇਣਾ ਚਾਹੀਦਾ। ਕੋਈ ਪਰਮਾਤਮਾ ਦੇ ਸਭ ਬੱਚੇ ਜਿਹੜੇ ਨੇ ਇੱਕੋ ਹੀ ਬੱਚੇ ਨੇ ਅਤੇ ਅਸੀਂ ਕਦੀ ਕੋਈ ਫਰਕ ਨਹੀਂ ਕੀਤਾ ਅਤੇ ਆਪਣੇ ਬਾਕੀ ਧਰਮ 'ਚ ਸਾਨੂੰ ਅੜਿੱਗ ਰਹਿਣਾ ਚਾਹੀਦਾ। ਆਪਣੇ ਸਾਹਿਬਜ਼ਾਦੇ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਕਿੱਦਾਂ ਉਹ ਆਪਣੇ ਮਤਲਬ ਡਟੇ ਰਹੇ ਨੇ, ਆਪਣੇ ਧਰਮ ਦੀ ਰਕਸ਼ਾ ਵਾਸਤੇ ਸਾਨੂੰ ਡਟੇ ਰਹਿਣਾ ਚਾਹੀਦਾ ਅਤੇ ਅਸੀਂ ਉਹਨਾਂ ਨੂੰ ਸੱਚ ਸੱਚ ਨਮਸਕਾਰ ਕਰਨੇ ਹਾਂ, ਪ੍ਰਣਾਮ ਕਰਨੇ ਹਾਂ ਉਹਨਾਂ ਨੂੰ।
ਲਾ ਦਿੰਦੇ ਸਾਨੂੰ ਧਾਰਮਿਕ ਫਿਲਮਾਂ ਦੇਖਦੇ ਬੱਚੇ ਉਤਸ਼ਾਹ ਇੱਦਾਂ ਕਰਦੇ।
ਹਾਂਜੀ, ਅਸੀਂ ਬੱਚਿਆਂ ਨੂੰ ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਬੱਚੇ ਸਾਰਾ ਦਿਨ ਫੋਨ ਚਲਾਉਂਦੇ ਆ, ਸਾਡੇ ਘਰ ਇਹ ਚੀਜ਼ਾਂ ਅਲਾਊਡ ਨਹੀਂ ਹੈਗੀਆਂ। ਅਸੀਂ ਦਿੰਦੇ ਹਾਂ ਬੱਚਿਆਂ ਨੂੰ ਬਹੁਤ ਘੱਟ, ਮਤਲਬ ਥੋੜ੍ਹੀ ਦੇਰ ਵਾਸਤੇ, 10-15 ਮਿੰਟ ਵਾਸਤੇ ਅਸੀਂ ਫੋਨ ਦੇਖਣ ਦਿੰਦੇ ਹਾਂ ਦਿਨ 'ਚ ਦੋ ਟਾਈਮ ਅਤੇ ਜ਼ਿਆਦਾ ਅਸੀਂ ਮਤਲਬ ਧਾਰਮਿਕ ਭਜਨ ਕੀਰਤਨ ਹੀ ਸਾਡੇ ਘਰ ਸਵੇਰੇ ਸ਼ਾਮ ਚੱਲਦਾ ਰਹਿੰਦਾ।
ਜੁੜਵਾਂ ਬੱਚੀਆਂ ਨੇ?
ਹਾਂਜੀ।
ਤੇ ਤੁਸੀਂ ਇਹਨਾਂ ਨੂੰ ਸੰਗੀਤ ਵੱਲ ਜੋੜਿਆ?
ਹਾਂਜੀ।
ਤੇ ਕਿੱਦਾਂ ਲੱਗਦਾ ਤੁਹਾਨੂੰ?
ਬੜਾ ਵਧੀਆ ਲੱਗਦਾ ਜਦੋਂ ਬੋਲਦੀਆਂ ਨੇ, ਪ੍ਰੈਕਟਿਸ ਕਰਦੀਆਂ ਨੇ ਅਤੇ ਸੁਣ ਕੇ ਬੜਾ ਵਧੀਆ ਲੱਗਦਾ ਹੈ। ਪਰਮਾਤਮਾ ਦੀ ਬਸ ਇਹ ਕਿਰਪਾ ਹੈ।
ਧੰਨਵਾਦ।
ਪਰਮਾਤਮਾ ਦਾ ਆਸ਼ੀਰਵਾਦ ਹੈ ਇਹਨਾਂ 'ਤੇ।